ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋਈ ਚੁੱਕੇ ਦੇ ਨੇ ਕਿ ਚੋਰ ਜਿਹੜੇ ਇੱਕ ਮੋਬਾਈਲ ਦੀ ਦੁਕਾਨ ਤੋਂ ਦਿਖ ਸਕਦੇ ਕਿ ਕਿੰਨਾ ਤੋੜਾ ਜਿਹੜਾ ਮੋਬਾਈਲਾਂ ਕਨੇ ਭਰਦੇ ਲੱਭਾ ਦੇ ਨੇ। ਸਾਥੀਓ, ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਦੱਸਾਂ ਦਾ, ਇਹ ਬਿਸ਼ਨਾਹ ਕੰਨੇ ਲੱਗਦਾ ਗਰਾਂ ਕੋਟਲੀ ਮੀਆਂ ਫੱਤੇ ਦੀਆਂ ਤਸਵੀਰਾਂ, ਜਿੱਥੇ ਰਾਤੀ ਬੜੀ ਵੱਡੀ ਚੋਰੀ ਜਿਹੜੀ ਚੋਰੇ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਚੋਰ ਲਗਾਤਾਰ ਇੱਕ ਤੋੜਾ ਭਰੀ ਜਾਂਦੇ ਨੇ, ਜਿਹਦੇ ਵਿੱਚ ਜਿੰਨੇ ਮੋਬਾਈਲ ਵਗੈਰਾ ਜਿਹੜੇ ਨੇ ਇਕੱਠੇ ਕੀਤੇ ਗਏ ਨੇ, ਮਗਰ ਇਹਨੇ ਕੀ ਕੋਈ ਵੀ ਡਰ ਤਰਾ ਨਹੀਂ ਰਿਹਾ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾ ਦੇ ਹਾਂ ਕਿ ਚੋਰੇ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਇਨੇਂ ਜੰਮੂ ਕਸ਼ਮੀਰ ਪੁਲਿਸ ਦਾ ਵੀ ਨਹੀਂ ਡਰ ਹੈ। ਸੀਸੀਟੀਵੀ ਕੈਮਰੇ ਵਿੱਚ ਵੀ ਪੂਰੇ ਆਈ ਚੁੱਕੇ ਨੇ, ਮਗਰ ਇਹਨੇ ਕੀ ਡਰ ਨਹੀਂ ਰਿਹਾ ਕਿ ਕੋਈ ਸੀਸੀਟੀਵੀ ਕੈਮਰਾ ਵੀ ਇੰਦੇ ਵੱਲ ਕੋਈ ਦਿਖਾ ਦਾ। ਮਰ ਤੋਂ ਦਿਖ ਸਕਦੇ ਹੋ ਕਿ ਅਸੀਂ ਵੀ ਜੰਮੂ ਕਸ਼ਮੀਰ ਪੁਲਿਸ ਅੱਗੇ ਇੱਕ ਅਪੀਲ ਜ਼ਰੂਰ ਕਰਗੇ ਕਿ ਇਹਨੇ ਕੀ ਜਲਦੀ ਕੋਲ ਜਲਦੀ ਦਬੋਚਿਆ ਜਾਏ, ਕਿਉਂਕਿ ਬੜੀ ਵੱਡੀ ਚੋਰੀ ਜਿਹੜੀ ਕੀਤੀ ਹੈ। ਮਰ ਜਿਸ ਭਰਾ ਦੀ ਚੋਰੀ ਹੈ, ਅਸ ਉਹਦੇ ਕੰਨੇ ਵੀ ਗੱਲਬਾਤ ਕੀਤੀ ਹੈ, ਉਹਦਾ ਵੀ ਕਾਫੀ ਆਖਣਾ ਕਿ ਲੱਖ ਦੋ ਲੱਖ ਰੁਪਏ ਦਾ ਸਮਾਨ ਜਿਹੜਾ ਮੇਰਾ ਲਈ ਰਫੂ ਚੱਕਰ ਹੋਈ ਚੁੱਕੇ ਨੇ ਚੋਰ। ਮਰ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਆਓ ਤੋਂ ਹੀ ਸੁਣਾਚੇ ਕਿ ਆਖਣਾ ਉਸ ਦੁਕਾਨਦਾਰ ਦਾ ਜਿਹਦੀ ਇਹ ਚੋਰੀ ਹੋਈ ਹੈ। ਇੱਕ ਬੜਾ ਗੈ ਹੈਰਾਨ ਕਰਨੇ ਵਾਲਾ ਮਾਮਲਾ ਜਿਹੜਾ ਅੱਜ ਕੋਟਲੀ ਮੀਆਂ ਫਤਿਹ ਵਿੱਚ ਦੇਖਣੇ ਲਈ ਮਿਲਿਆ। ਸਾਥੀਓ, ਜਿੰਨਾ ਤੁਸੀਂ ਪਤਾ ਹੈ ਕਿ ਚੋਰੀਆਂ ਜਿਹੜੀਆਂ ਨਾ ਦਿਨ ਬ ਦਿਨ ਜਿਹੜੀਆਂ ਚਰਮ ਸੀਮਾ ਪਰ ਨੇ। ਅੱਜ ਫੇਰ ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕਰਗਾ, ਕੋਟਲੀ ਮੀਆਂ ਫਤਿਹ ਇੱਕ ਮੋਬਾਈਲ ਵਾਲੀ ਦੁਕਾਨ ਆ ਜਿਹਦੇ ਵਿੱਚ ਮੋਬਾਈਲ ਵਗੈਰਾ ਠੀਕ ਰਿਪੇਅਰ ਵਗੈਰਾ ਕੀਤੇ ਜਾਂਦੇ, ਨਵੇਂ ਮੋਬਾਈਲ ਵੀ, ਅਸੈਸਰੀ ਵਗੈਰਾ ਵੀ। ਮਰ ਇਸ ਭਰਾ ਜਿਹੜੇ ਸਵੇਰੇ ਜਿਹੜੇ ਦੁਕਾਨ ਖੋਲਦਾ ਤੇ ਦੁਕਾਨ ਦੇ ਵਿੱਚ ਜਿਹੜੇ ਲੋਕੇ ਮੋਬਾਈਲ ਰਿਪੇਅਰ ਕਰਾਉਣੇ ਲਈ ਲਿਆਂਦੇ ਸੀ, ਉਹ ਵੀ ਚੋਰੀ ਕਰ ਲਏ ਨੇ। ਇਨਵਰਟਰ ਦੀ ਬੈਟਰੀ ਤੱਕ ਚੋਰੀ ਕਰੀਏ ਲਈ ਚੁੱਕੇ ਨੇ ਔਰ ਜਿਹੜੇ ਇਹਦੇ ਗੱਲੇ ਵਿੱਚ ਜਿਹੜੇ ਪੈਸੇ ਪਏ ਦੇ ਸੀ, ਉਹ ਵੀ ਚੋਰੀ ਹੋ ਚੁੱਕੇ ਨੇ। ਸਾਰੀ ਗੱਲਬਾਤ ਇਸ ਭਰਾ ਕਨ ਕਰਨੇ ਆ। ਵੀ ਕੀ ਨਾਂ ਤੁੰਦਾ?
भैया, मेरा नाम है राहुल चिब।
ਕੀ ਗੱਲਬਾਤ ਹੋਈ?
भैया, मैं सवेरे आया, मैं दुकान ना ताले शाले खोलना, मैं ताला खोलन लगा, अग्गें दिक्खेआ दोए ताले टुट्टे दे भैया। ओह्दे बाद में अंदर आया ते दिक्खेआ सारा तैह्स पैह्स कीती दी, गल्ले बिच छड्डे दा कक्ख निं भैया। उप्परों में चार पंज बंदे दे फोन रिपेयरिंग करियै रक्खे दे, ओह् बी सारे लेई गेदे। जेह्ड़ा फोन ज्हार रपेऽ दा, उ'न्नै आखना मेरा दस ज्हार रपेऽ दा, बीह् ज्हार रपेऽ दा।
ਦਸ ਹਜ਼ਾਰ।
हून उसी कुत्थूं देना भरियै?
तो पुलिस की इंफॉर्मेशन?
पुलिस भैया, में एप्लीकेशन देई आया ते कोई मुंशी बगैरा कोई नहीं आया भैया मौके पर।
कोई नहीं आया।
नहीं, में सो दिक्खो, एह् ते पूरे पंच पंच लग्गे दे बंदे, फिंगरप्रिंट बगैरा लैंदे पुलिस आह्ले आइयै, कोई नहीं आया।
ਕਿੰਨੇ ਕਿੰਨੇ ਵਜੇ ਕਿੰਨੇ ਤੋਂ ਗਏ ਹੋ ਪੁਲਿਸ ਸਟੇਸ਼ਨ ਕੋਈ ਆਈਡੀਆ?
भैया, में गेआ हा भैया बारां साड्ढे बारां बजे तक।
ਤੇ ਉਹਨਾਂ ਤੱਕ ਕੋਈ ਨਹੀਂ ਆਇਆ?
हाल्ली तक कोई नहीं आया, कोई कार्रवाई नहीं।
ਕਿੰਨਾ ਕੁ ਨੁਕਸਾਨ ਹੋਈ ਚੁੱਕਿਆ ਦਾ, ਕੋਈ ਆਈਡੀਆ ਥੋੜਾ ਬਹੁਤਾ?
भैया, नुकसान ते इ'यै मोटा मोटा ला लक्ख तक्कर पुज्जी गै गेदा, बैटरी तक नहीं छड्डी दी इत्थै इन्वर्टर दी।
ਸਭ ਕੁਛ ਲਈ।
हां जी हां।
ਕਿੰਨੇ ਬੰਦੇ ਜਿਹੜੇ ਸੀਸੀਟੀਵੀ ਫੁਟੇਜ ਵਿੱਚ ਜਿਹੜੇ ਦਿਖੇ?
भैया, तिन्न बंदे ना सामने लब्भा दा, मूंह् बेशक्क बन्ने दा, पुलिस आह्ले फड़ने आए, फड़ी सकदे हो भैया, पर उं'दे कम्म करने पर डिपैंड ऐ भैया।
ਹੂੰ।
हून तुसें पता ऐ इत्थै पंज सौ मील दूर निं ऐ, इत्थै नाका लग्गे दा होंदा अड्डे पर।
ਹੂੰ।
इत्थै इत्थै चोरी होआ दी ते बाकी म्हल्ले बिच केह् होए?
ਮਹੱਲੇ ਵਿੱਚ।
एह् ते फिर इ'यां होई गेआ, आओ ते ताले रैह्न देने लाने।
ਪਹਿਲਾਂ ਵੀ ਕਦੇ ਚੋਰੀ ਹੋਈ ਇਸ ਇਲਾਕੇ ਜਾਂ ਪਹਿਲੀ ਵਾਰੀ?
भैया, पैह्लें बी मेरी दुकान पर चोरी होई, पैह्लें पैह्लें बी में एप्लीकेशन दित्ती, कोई कार्रवाई नहीं।
ਕੋਈ ਕਾਰਵਾਈ ਨਹੀਂ।
हां जी हां।
ਅਸ ਦਿਖਾ ਦੇ ਖਾਨੇ ਵਗੈਰਾ ਖਾਲੀ ਹੋਈ ਚੁੱਕੇ ਨੇ, ਗੱਲਾਂ ਵੀ ਦਿਖਾ ਦੇ ਸਭ ਕੁਝ ਚੋਰੀ।
हां भैया, हां हां भैया, तुसें सी सी टी वी कैमरे च में दस्सना, कुछ नहीं छड्डे दा इ'नें, सारा बैग भरेआ, तोड़ा भरेआ, लेई गे सारे रफू चक्कर।
ਹੂੰ। ਹੂੰ। ਤੇ ਅੱਗੇ ਪਿੱਛੇ ਕੋਈ ਗੱਡੀ ਵਗੈਰਾ ਕੋਈ ਲੱਗੀ ਸੀ, ਕੋਈ ਗੱਡੀ ਲਈ ਗਿਆ ਜਾਂ ਕੋਈ ਪੈਦਲ ਵਗੈਰਾ ਕੁਝ ਕਿਸ ਤਰੀਕੇ ਦਾ ਕੋਈ ਐਸੇ?
भैया भैया उस चीजा आया ते गड्डी लेइयै औना, जि'न्नै बैटरी लैती, समान लैता, त्रै बंदे ही, गड्डी दे बगैर ते थोह्ड़ी आया होना जि'न्नै इन्ना समान लैता दा।
ਸਾਥੀਓ, ਤੋਂ ਦਿਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਬੜੀਆਂ ਕਿ ਹੈਰਾਨ ਕਰਨ ਵਾਲੀਆਂ ਨੇ। ਜਿਸ ਭਰਾ ਦਾ ਸਮਾਨ ਚੋਰੀ ਹੋਇਆ, ਦੱਸਿਆ ਕਿ ਲੱਖਾਂ ਰੁਪਏ ਦਾ ਜ਼ਿਆਦਾ ਕੋਲੋਂ ਜ਼ਿਆਦਾ ਸਮਾਨ ਚੋਰੀ ਹੋ ਚੁੱਕਿਆ, ਜਿਸ ਤੋਂ ਕਿ ਇਨਵਰਟਰ ਦੀ ਬੈਟਰੀ ਤੱਕ ਵੀ ਜਿਹੜੀ ਖੋਲੀਏ ਚੋਰ ਲਈ ਚੁੱਕੇ ਦੇ ਨੇ। ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋਈ ਚੁੱਕੇ ਨੇ। ਤੋਂ ਦਿਖ ਸਕਦੇ ਹੋ ਪਰਸ ਜਿਹੜਾ ਇਸ ਭਰਾ ਦਾ ਦੁਕਾਨ ਉੱਪਰ ਪਿਆ ਦਾ ਉਹ ਵੀ ਜਿਹੜਾ ਖੰਗਾਲੀ ਲਈ ਚੁੱਕੇ ਦੇ ਨੇ। ਤੋਂ ਦਿਖ ਸਕਦੇ ਹੋ ਕਿ ਪਰਸ ਵੀ ਜਿਹੜਾ ਭਰਾ ਦਾ ਜਿੰਨਾ ਸ- ਵਿੱਚ ਪੈਸੇ ਵਗੈਰਾ ਹੈ ਉਹ ਵੀ ਲਈ ਚੁੱਕੇ ਦੇ ਨੇ। ਤੋਂ ਦਿਖ ਸਕਦੇ ਹੋ ਕਿ ਅਸੀਂ ਦੱਸ ਗਏ ਸੀਟ ਜਿਹਦੇ ਉੱਪਰ ਭਰਾ ਕੁਰਸੀ ਉੱਪਰ ਬੈਠਦਾ, ਉਹਦੇ ਉੱਪਰ ਵੀ ਚੜੀਏ ਪੈਰਾਂ ਦੇ ਨਿਸ਼ਾਨ ਵੀ ਮੈਂ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਦੱਸਾਂ ਕਿ ਇਸ ਕੁਰਸੀ ਉੱਪਰ ਚੜੀਏ ਤੇ ਜਿਹੜਾ ਜਿੰਨਾ ਵੀ ਸਮਾਨ ਹੈ ਇਸ ਦੁਕਾਨ ਵਿੱਚ ਸਾਰਾ ਗै ਲਈਏ ਤੇ ਚੋਰ ਰਫੂ ਚੱਕਰ ਹੋ ਚੁੱਕੇ ਦੇ ਨੇ। ਅਸੀਂ ਵੀ ਜੰਮੂ ਕਸ਼ਮੀਰ ਪੁਲਿਸ ਅੱਗੇ ਇੱਕ ਅਪੀਲ ਜ਼ਰੂਰ ਕਰਗੇ ਕਿ ਇਸ ਭਰਾ ਦਾ ਜਿੰਨਾ ਨੁਕਸਾਨ ਹੋਇਆ ਇਹਦੇ ਉੱਪਰ ਜ਼ਰੂਰ ਕੋਈ ਨਾ ਕੋਈ ਸੁੱਧ ਬੁੱਧ ਲਈ ਜਾਏ, ਕਿਉਂਕਿ ਬੜਾ ਮੁਸ਼ਕਲ ਆ ਅੱਜ ਦੇ ਸਮੇਂ 'ਚ। ਆਖਦੇ ਨੇ ਕਿ ਡੋਗਰੇ ਕੰਮ ਨਹੀਂ ਕਰਦੇ, ਡੋਗਰੇ ਕੰਮ ਕਰਨ ਕੇ ਡੋਗਰਿਆਂ ਦਾ ਉਲਟਾ ਵੀ ਨੁਕਸਾਨ ਲਗਾਤਾਰ ਦਿਖਣੇ ਲਈ ਮਿਲਾ ਦਾ, ਕਦੇ ਕੋਈ ਨੁਕਸਾਨ ਹੋਈ ਜਾਂਦਾ, ਕਦੇ ਕੋਈ ਕੁਛ ਹੋਈ ਜਾਂਦਾ। ਮਗਰ ਇਹ ਬੜੀ ਵੱਡੀ ਚੋਰੀ ਜਿਹੜੀ ਹੈ ਕੋਟਲੀ ਮੀਆਂ ਫਤਿਹ ਜਿਹੜੀ ਦਿਖਣੇ ਲਈ ਮਿਲੀ ਹੈ। ਜਿਹੜੇ ਥਾਣਾ ਪ੍ਰਭਾਰੀ ਨੇ ਇੱਥੋਂ ਦੇ ਸਾਡੇ ਮੀਰਾ ਸਾਹਿਬ ਦੇ ਐਸਐਚਓ ਆਜ਼ਾਦ ਮਨਾਸ ਔਰ ਅਸ ਉਹਦੇ ਅੱਗੇ ਵੀ ਇੱਕ ਅਪੀਲ ਜ਼ਰੂਰ ਕਰਗੇ ਕਿ ਇਸ ਭਰਾ ਦੀ ਜਲਦੀ ਕੋਲ ਜਲਦੀ ਭਰਪਾਈ ਕੀਤੀ ਜਾਏ, ਕਿਉਂਕਿ ਬੜਾ ਗੈ ਸ਼ਾਕ ਕਰਨੇ ਵਾਲਾ ਜਿਹੜਾ ਮਾਮਲਾ ਜਿਹੜਾ ਕੋਟਲੀ ਮੀਆਂ ਫਤਿਹ ਵਿੱਚ ਦਿਖਣੇ ਲਈ ਮਿਲਿਆ। ਅਸ ਇੱਕ ਵਾਰੀ ਫਿਰ ਲੋਕੇਸ਼ਨ ਥੋੜੀ ਬਾਹਰਾਂ ਵੀ ਦੱਸਣੇ ਦੀ ਕੋਸ਼ਿਸ਼ ਕਰਕੇ ਜਿਸ ਭਰਾ ਦੀ ਦੁਕਾਨ ਹੈ, ਕਿਉਂਕਿ ਬੜਾ ਗੈ ਹੈਰਾਨ ਕਰਨੇ ਵਾਲਾ ਮਾਮਲਾ ਦਰਸ਼ਕੋ ਅੱਜ ਦੇ ਦਿਖਣੇ ਲਈ ਮਿਲਿਆ। ਕੋਟਲੀ ਮੀਆਂ ਫਤਿਹ ਗਰਾਂ ਦੀ ਤਸਵੀਰਾਂ ਨੇ ਦਰਸ਼ਕੋ, ਤੋਂ ਦਿਖ ਸਕਦੇ ਹੋ ਕਿ ਰਾਹੁਲ ਚਿੱਬ ਜਿਸ ਭਰਾ ਨੇ ਆਪਣੀ ਦੁਕਾਨ ਦੇ ਨਾਂ ਪਰ ਇੱਕ ਮੋਬਾਈਲ ਵਾਲੀ ਦੁਕਾਨ ਰੱਖੀ ਦੀ, ਜਿਹਦੇ ਵਿੱਚ ਦੱਸਿਆ।
ਅसें ਕੋਈ ਗਿਆਰਾਂ ਵਜੇ ਕੰਨੇ ਪਤਾ ਲੱਗਾ ਕਿ ਮੁੰਡੇ ਦੀ ਦੁਕਾਨ ਟੁੱਟੀ। ਅਸ ਆਏ, ਅਸੀਂ ਦੇਖਿਆ ਤਾਲੇ ਸ਼ਾਲੇ ਪੂਰੇ ਟੁੱਟੇ ਦੇ। ਇਹ ਮੁੰਡਾ ਵਿਚਾਰਾ ਫੋਨ ਫਾਨ ਰਿਪੇਅਰ ਕਰੀਏ ਆਪਣੀ ਫੈਮਿਲੀ ਚਲਾ ਦਾ, ਬਹੁਤ ਨੇਕ ਮੁੰਡਾ ਹੈ। ਔਰ ਚਲੋ ਇਹ ਤੇ ਹੋਈ ਆ ਕੰਮ ਦੀ ਗੱਲ। ਬਾਕੀ ਜਿਹੜੇ ਚੋਰੀਆਂ ਨੇ ਉਹ ਦਿਨ ਬਾ ਦਿਨ ਜਿਹੜੀਆਂ ਨੇ ਉਹ ਜ਼ਿਆਦਾ ਹੋ ਰਹੀਆਂ ਨੇ, ਕਿਉਂਕਿ ਲੋਕ ਅੱਜ ਕੱਲ੍ਹ ਕੀ ਹੁੰਦਾ ਕਿ ਸਰਦੀ ਦਾ ਮੌਸਮ ਹੈ, ਸਾਰੇ ਲੋਕ ਜਿਹੜੇ ਨੇ ਉਹ ਜਲਦੀ ਆਪਣੇ ਘਰੇ ਸਹੀ ਜਾਂਦੇ ਨੇ ਤੇ ਚੋਰ ਜਿਹੜੇ ਨੇ ਰਾਤੀ ਪੈ ਕੇ ਇਹ ਲੋਕ ਨੇ ਜਿਹੜੇ ਮੈਂ ਨਸ਼ਾ ਕਰਦੇ ਨੇ ਔਰ ਨਸ਼ਾ ਉਹ ਕਰਨ ਵਾਲੇ ਬੰਦੇ ਕੁਤੇ ਕੱਖ ਨਹੀਂ ਰਾਤੀ ਛੱਡਦੇ, ਜਿੱਥੋਂ ਲੱਭਾ ਉੱਥੋਂ ਚੁੱਕੀ ਲੈਂਦੇ ਨੇ। ਤੇ ਲਿਆਇਆ ਸਾਰੇ ਇਹ ਆ ਭਈ ਸਾਡੇ ਜਿਹੜੇ ਆਪਣਾ ਪੁਲਿਸ ਸਟੇਸ਼ਨ ਕੰਸਰਨ ਹੈ, ਅਸ ਉਹਦੇ ਅੱਗੇ ਔਰ ਬੜੀ ਅਪੀਲ ਕਰਨੇ ਆ ਕਿ ਇਸ ਮਸਲੇ ਦੀ ਹੱਲ ਕੀਤਾ ਜਾ ਔਰ ਆਪਣੀ ਟੀਮ ਲਾਈ ਜਾ, ਜਿਹੜੀ ਟੀਮ ਉਹਨੇ ਚੋਰੇ ਪਿੱਛੇ ਲੱਗੇ, ਤਾਂ ਕਿ ਇਹ ਮੁੰਡਾ ਸਵੇਰੇ ਗਿਆ ਹੈ ਔਰ ਇਹ ਆਪਣੇ ਪੁਲਿਸ ਸਟੇਸ਼ਨ ਕੰਸਰਨ ਦੀ ਐਪਲੀਕੇਸ਼ਨ ਦੇਈ ਆਇਆ ਹੈ। ਔਰ ਅਸ ਚਾਹੁੰਦੇ ਹਾਂ ਕਿ ਸ਼ਾਮੀ ਤੱਕ ਪੁਲਿਸ ਸਟੇਸ਼ਨ ਜਿਹੜਾ ਉਹ ਆਪਣੀ ਕਾਰਵਾਈ ਕਰੇ, ਬੰਦੇ ਭੇਜੇ ਤਾਂ ਕਿ ਬੰਦੇ ਨੂੰ ਤੁੱਪਿਆ ਜਾ। ਇਹ ਗਰੀਬ ਬੰਦਾ ਹੈ, ਇਹਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਔਰ ਉਹਨੇ ਚੋਰੇ ਦੀ ਘੱਟ ਤੋਂ ਘੱਟ ਕਾਫੀ ਟਾਈਮ ਤੱਕ ਰੱਖਣਾ ਚਾਹੀਦਾ ਅੰਦਰ। ਉਧਰ ਲੈਂਦੇ ਨੇ, ਤਰਕਾਲੇ ਛੱਡੀ ਉੱਡਦੇ ਨੇ, ਉਹ ਦੂਏ ਮੁੜੀ ਉਸੇ ਕੰਮ ਹੈ। ਅਗਰ ਦੋਵਾਂ ਚੌਂ ਗੀ ਠੀਕ ਤਰੀਕੇ ਕੰਨੇ ਅੰਦਰ ਕਰੀਏ ਰੱਖਿਆ ਹੋਵੇ ਤੇ ਬਾਕੀ ਵਾਲੇ ਵੀ ਥੋੜੀ ਜਿਹੀ ਅਕਲ ਟਿਕਾਣੇ ਆਈ ਜਾਂਦੀ। ਤੇ ਅਸ ਆਖਣੇ ਆਂ ਪ੍ਰਸ਼ਾਸਨ ਅੱਗੇ ਕਿ ਇਸ ਚੋਰੇ ਦਾ ਵੀ ਕੋਈ ਪੱਕਾ ਇਲਾਜ ਹੋਣਾ ਚਾਹੀਦਾ ਹੈ। ਜਿਵੇਂ ਹੁਣ ਅਸੀਂ ਦੇਖਾ ਜਾਂ ਭਈ ਪੁਲਿਸ ਡਿਪਾਰਟਮੈਂਟ ਬਹੁਤ ਅੱਛਾ ਕੰਮ ਕਰ ਰਹੀ ਹੈ, ਜਿੱਥੇ ਜਿੱਥੇ ਵੀ ਕ੍ਰਿਮੀਨਲ ਲੋਕ ਨੇ ਉਹਦੇ ਕन्नै ਜੋ ਵੀ ਹੋਇਆ ਉਹਦੀ ਨਜ਼ਰ ਠੀਕ ਹੋਇਆ, ਤੇ ਅਸ ਆਖਣੇ ਚੋਰਾਂ ਕन्नै ਵੀ ਇ'याਂ ਹੋਇਆ, ਚੋਰਾਂ ਵੀ ਸਾਲੇ ਕन्नै ਸਜ਼ਾ ਥੋਆ, ਉਹਨੇ ਵੀ ਥੋੜਾ ਜਿਹਾ ਸਿੱਧਾ ਕੀਤਾ ਜਾ ਤਾਂ ਕਿ ਉਹ ਇਹ ਲਈ ਵਾਰਦਾਤਾਂ ਨਹੀਂ ਕਰਨ। ਅਸੀਂ ਪ੍ਰਸ਼ਾਸਨ ਅੱਗੇ ਉਮੀਦ ਹੈ ਕਿ ਪ੍ਰਸ਼ਾਸਨ ਜ਼ਰੂਰ ਸਾਡੀ ਸੁਣਗੇ ਔਰ ਇਸ ਬੱਚੇ ਦੇ ਮਸਲੇ ਦੀ ਹੱਲ ਕਰਨ।